ਅਗਲੀ ਅ, ਦੀਪਕ ਜੀ ਗੱਲ ਕਰੀਏ, ਮਾਨ ਸਰਕਾਰ ਨੂੰ ਕਿਉਂ ਸੱਦਣਾ ਪੈ ਗਿਆ ਜੀ ਦੋ ਰੋਜ਼ਾ ਇਜਲਾਸ?
ਬਿਲਕੁਲ ਜੀ, ਚਾਰ ਮਹੀਨਿਆਂ ਬਾਅਦ ਤਾਂ ਕੈਬਨਿਟ ਦੀ ਬੈਠਕ ਸੱਦੀ ਹੈ ਜੀ, ਤੇ ਫਿਰ ਸਰਦ ਰੁੱਤ ਇਜਲਾਸ ਇਸ ਵਾਰ ਕੀਤਾ ਹੀ ਨਹੀਂ,
ਹੂੰ ਹੂੰ
ਹੈ ਨਾ। ਹੁਣ ਸਿੱਧਾ ਮਾਰਚ ਮਹੀਨਾ ਚੜ੍ਹਨ ਵਾਲਾ ਤੇ ਬਜਟ ਸੈਸ਼ਨ ਬੁਲਾਉਣਾ ਪੈਣਾ।
ਹੂੰ
ਹੁਣ ਜਿਹੜੇ ਤਕਨੀਕੀ ਮਾਹਰ ਨੇ ਉਹਨਾਂ ਦਾ ਤਾਂ ਕਹਿਣਾ ਜੀ ਇਹ ਸਿਰਫ ਤੇ ਸਿਰਫ ਕਹਿੰਦੇ ਜੀ ਇਸ ਲਈ ਸੱਦਿਆ ਕਿ ਦੋ ਰੋਜ਼ਾ ਇਜਲਾਸ ਤਾਂ ਕਿ ਉਹ ਜਿਹੜਾ ਖੱਪਾ ਹੈ, ਜਿਹੜਾ ਉਹ ਟਰਮ ਨਿਯਮਾਂ ਦੇ ਅਨੁਸਾਰ ਹੁੰਦਾ, ਉਹ ਪੂਰਾ ਕੀਤਾ ਜਾ ਸਕੇ। ਇਸ ਲਈ ਕਹਿੰਦੇ ਜੀ ਇਹ ਇਹਨੂੰ ਨਾਮ ਵਿਸ਼ੇਸ਼ ਇਜਲਾਸ ਹੋਵੇ ਚਾਹੇ ਚਾਹੇ ਸਰਦ ਰੁੱਤ ਇਜਲਾਸ ਹੋਵੇ, ਚਲੋ ਜੀ ਇਹ ਉਹਦੀ ਥਾਂ ਦੀ ਪੂਰਤੀ ਕਰ ਦੂਗਾ। ਮਤਲਬ ਜਿਹੜੇ ਇਹ ਕਹਿ ਕੇ ਗੋਗਾ ਗਾਉਂਦੇ ਰਹੇ ਨੇ ਕਿ ਜੀ ਲੋਕਾਂ ਦਾ ਸਮਾਂ ਬਰਬਾਦ ਕਰਦੇ ਹੋ ਤੁਸੀਂ, ਚੁਣੇ ਕਾਹਦੇ ਲਈ ਗਏ ਹੋ ਜੀ, ਦਸ ਦਿਨ ਤਾਂ ਪੰਦਰਾਂ ਦਿਨ ਤਾਂ ਸੈਸ਼ਨ ਚੱਲਣਾ ਚਾਹੀਦਾ, ਉਹ ਹੁਣ ਦੋ ਦਿਨਾਂ ਦੇ ਸੈਸ਼ਨ ਬੁਲਾਉਂਦੇ ਨੇ, ਹੈਨਾ, ਤੇ ਚਾਰ ਚਾਰ ਮਹੀਨੇ ਬੈਠਕ ਨਹੀਂ ਕਰਦੇ।
ਹੂੰ ਹੂੰ
ਅੱਠ ਅਕਤੂਬਰ ਵੀਹ ਸੌ ਚੌਵੀ ਦੀ ਕੈਬਨਿਟ ਬੈਠਕ ਹੋਈ ਹੋਈ ਆ ਤੇ ਹੁਣ ਜਾ ਕੇ ਕੱਲ ਤੇਰਾਂ ਤਰੀਕ ਨੂੰ ਬੈਠਕ ਹੋਈ ਆ। ਹਾਂ, ਇਹ ਬੈਠਕ ਨਾਲੋਂ ਦਿੱਲੀ ਵਾਲੀ ਬੈਠਕ ਦੀ ਕਿੰਨੀ ਅਹਿਮੀਅਤ ਸੀ ਕਿ ਦਸ ਤਰੀਕ ਨੂੰ ਹੋਣੀ ਸੀ, ਉਹ ਗਿਆਰਾਂ ਨੂੰ ਸੀ, ਤਾਂ ਵੀ ਦਸ ਵਾਲੀ ਰੱਦ ਕਰਕੇ ਦਿੱਲੀ ਨੂੰ ਭੱਜ ਗਏ ਸੀਗੇ। ਸੋ ਇੱਥੋਂ ਹਿਸਾਬ ਲਾ ਲਓ ਕਿ ਜਿਹੜੇ ਕੰਮ ਲਈ ਤੁਹਾਨੂੰ ਚੁਣਿਆ ਤੁਹਾਡੇ ਲਈ ਉਹ ਕੰਮ ਪਹਿਲ ਨਹੀਂ ਹੈ।
ਹੂੰ ਹੂੰ
ਚਲੋ ਦੇਰ ਆਏ ਦਰੁਸਤ ਆਏ, ਆਖਰ ਕੈਬਨਿਟ ਬੈਠਕ ਹੋਈ ਤੇ ਕੈਬਨਿਟ ਬੈਠਕ 'ਚ ਕਹਿੰਦੇ ਜੀ ਕੁਝ ਲੋਕ ਹਿੱਤੀ ਫੈਸਲੇ ਵੀ ਅਸੀਂ ਕਰ ਰਹੇ ਹਾਂ ਜੀ, ਤਿੰਨ ਹਜ਼ਾਰ ਨਵੀਂ ਭਰਤੀ ਹੈ, ਉਹ 'ਚ ਪੀਟੀਆਈ ਦੇ ਟੀਚਰ ਵੀ ਨੇ, ਉਹ 'ਚ ਸਿਹਤ ਮਹਿਕਮਾ ਵੀ, ਪੁਲਿਸ ਵਾਲੀ ਭਰਤੀ ਵੀ ਅਸੀਂ ਹੋਰ ਕਰਨੀ ਹੈ ਜੀ, ਛੇ ਐਨ ਆਰ ਆਈ ਅਦਾਲਤਾਂ ਅਸੀਂ ਖੋਲ੍ਹਣ ਜਾ ਰਹੇ ਹਾਂ ਜੀ, ਹੈ ਨਾ, ਐਸਿਡ ਅਟੈਕ ਵਾਲੇ ਜਿਹੜੇ ਪੀੜਤ ਧਿਰਾਂ ਨੇ ਉਹਨਾਂ ਲਈ ਜਿਹੜੀ ਪੈਨਸ਼ਨ ਹੁੰਦੀ ਅੱਠ ਹਜ਼ਾਰ ਨੂੰ ਦਸ ਹਜ਼ਾਰ ਕਰ ਰਹੇ ਹਾਂ ਜੀ, ਚੌਂਕੀਦਾਰਾਂ ਦਾ ਮਾਣ ਭੱਤਾ ਵੀ ਬਾਰਾਂ ਸੌ ਪੰਜਾਹ ਤੋਂ ਵਧਾ ਕੇ ਪੰਦਰਾਂ ਸੌ ਕਰ ਰਹੇ ਹਾਂ ਜੀ। ਸੋ ਇਸ ਤਰ੍ਹਾਂ ਦੀ ਖਾਸੀ ਲੰਬੀ ਚੌੜੀ ਵਾਰਤਾ, ਉਹਦੇ ਵਿੱਚ ਚੌਵੀ ਪੱਚੀ ਫਰਵਰੀ ਦਾ ਇਹ ਇਜਲਾਸ ਹੈ। ਹੁਣ ਤਕਨੀਕੀ ਮਾਹਿਰਾਂ ਦਾ ਤਾਂ ਮੰਨਣਾ ਹੈ ਕਿ ਇਹ ਸਿਰਫ ਉਹ ਕੜੀ ਦੇ ਤਹਿਤ ਪੂਰਤੀ ਲਈ ਹੈ।
ਜੀ।
ਹਰਪਾਲ ਚੀਮਾ ਜੀ ਦਾ ਕਹਿਣਾ ਇਹ ਹੈ ਕਿ ਨਹੀਂ ਜੀ, ਸਾਡੇ ਕਈ ਬਿੱਲ ਰੁਕੇ ਹੋਏ ਨੇ, ਉਹ ਬਿੱਲ ਤੁਰੰਤ ਪਾਸ ਕਰਾਉਣੇ ਜ਼ਰੂਰੀ ਹੈ ਜੀ, ਇਸ ਲਈ ਅਸੀਂ ਬੁਲਾਇਆ। ਪਰ ਇਹ ਨਾ ਤਾਂ ਮੀਡੀਆ ਦੀ ਕੋਈ ਪੁਖਤਾ ਖਬਰ ਹੈ, ਨਾ ਇਹ ਕਿਸੇ ਅਮਲੇ ਫਾਲੇ ਨੇ, ਕਿਸੇ ਮੰਤਰੀ ਸੰਤਰੀ ਨੇ ਪੁਖਤਾ ਕੀਤੀ ਹੈ, ਪਰ ਇੱਕ ਘੁਸਰ ਮੁਸਰ ਹੈ।
ਹੂੰ
ਮੈਂ ਇਹਨੂੰ ਸਿਰਫ ਘੁਸਰ ਮੁਸਰ ਦੇ ਨਾਤੇ ਸਾਂਝਾ ਕਰ ਰਿਹਾ, ਇਹਦੀ ਪੁਸ਼ਟੀ ਨਹੀਂ ਕਰ ਰਿਹਾ।
ਹੂੰ ਠੀਕ ਹੈ।
ਆਮ ਆਦਮੀ ਪਾਰਟੀ ਦੇ ਅੰਦਰ ਹੀ ਇਹ ਘੁਸਰ ਮੁਸਰ ਹੈ। ਕਹਿੰਦੇ ਬਾਈ ਕਿਤੇ ਆਪਣਾ ਆਗੂ ਕਹਿੰਦੇ ਲੱਤਾਂ ਤਾਂ ਨਹੀਂ ਢਾਹ ਕੇ ਬਹਿ ਗਿਆ ਕੁਰਸੀ ਦੇ ਵਿੱਚ ਕਿ ਮੈਂ ਨਹੀਂ ਛੱਡਦਾ ਕੁਰਸੀ, ਉਹਨੂੰ ਪਰੇ ਕਰਨ ਲਈ ਤਾਂ ਨਹੀਂ ਬੁਲਾਇਆ ਇਜਲਾਸ, ਕਿ ਜੇ ਐ ਨਹੀਂ ਬਦਲਦਾ, ਐ ਨਹੀਂ ਹਟਦਾ ਤਾਂ ਆਪਾਂ ਉੱਥੇ ਮਤਾ ਲਿਆ ਕੇ ਬਹੁਮਤ ਸਾਬਤ ਕਰ ਦਈਏ ਕਿ ਸਾਡਾ ਲੀਡਰ ਤਾਂ ਹੁਣ ਇਹ ਹੈ, ਕਿਤੇ ਇਹ ਤਾਂ ਨਹੀਂ, ਜਦੋਂ ਕਿ ਇਹਦੀ ਸੰਭਾਵਨਾ ਰੱਤਾ ਕਿਤੇ ਨਜ਼ਰ ਨਹੀਂ ਆਉਂਦੀ।
ਹੂੰ ਹੂੰ ਹੂੰ
ਪਰ ਇਹ ਆਮ ਆਦਮੀ ਪਾਰਟੀ ਦੇ ਅੰਦਰ ਹੀ ਕੁਸਰ ਮੁਸਰ ਹੈ, ਕਿਉਂਕਿ ਕੈਬਨਿਟ ਨੇ ਤਾਂ ਬੈਠਕ ਕਰਕੇ ਇਜਲਾਸ ਬੁਲਾ ਲਿਆ ਤੇ ਕੈਬਨਿਟ ਦੇ ਵਿੱਚ ਲੰਬੀ ਬੈਠਕ ਹੋਈ ਹੈ, ਬਾਰਾਂ ਵਜੇ ਸ਼ੁਰੂ ਹੋ ਕੇ ਤਿੰਨ ਵਜੇ ਪ੍ਰੈਸ ਕਾਨਫਰੰਸ ਸੀ, ਤਿੰਨ ਵਜੇ ਬੈਠਕ ਖਤਮ ਹੋ ਗਈ ਕਹਿੰਦੇ, ਪਰ ਸਵਾ ਚਾਰ ਵਜੇ ਤੱਕ ਕੁੰਡੀ ਲਾ ਕੇ ਅੰਦਰੇ ਬੈਠੇ ਰਹੇ।
ਹੂੰ ਹੂੰ ਹੂੰ
ਸੋ ਹੁਣ ਉਹ ਸਵਾ ਘੰਟਾ ਕੀ ਹੋਇਆ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਐਮਐਲਏ ਕਰੀ ਜਾਂਦੇ ਨੇ, ਕਹਿੰਦੇ ਬਾਈ ਕਿਤੇ ਪੰਗਾ ਤਾਂ ਨਹੀਂ ਪੈ ਗਿਆ ਕਿ ਬੰਦਾ ਕੁਰਸੀ ਨਾ ਛੱਡਦਾ ਹੋਵੇ, ਸੋ ਉਹ ਇਸ ਲਈ ਤਾਂ ਨਹੀਂ ਹੋਵੇ। ਸੋ ਆਪਾਂ ਕੱਲ ਵੀ ਵੈਸੇ ਤਬਾਦਲਿਆਂ ਦੇ ਬਾਰੇ ਨਾਲ ਗੱਲ ਕਰਕੇ ਹਟੇ ਹਾਂ। ਸੋ ਪਰ ਇਹ ਹੁਣ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕੈਬਨਿਟ ਦਾ ਕੋਈ ਵੀ ਮੰਤਰੀ ਕਿਸੇ ਤਰ੍ਹਾਂ ਦੀ ਮੀਡੀਆ 'ਚ ਟਿੱਪਣੀ ਕਰਨ ਤੋਂ ਅਜੇ ਬਚ ਰਿਹਾ।
ਹੂੰ
ਪਰ ਲੱਗ ਰਿਹਾ ਹੀ ਹੈ ਕਿ ਇਹ ਆਪਣੀ ਤਕਨੀਕੀ ਜਿਹੜਾ ਖੱਪਾ ਹੈ ਉਹਨੂੰ ਪੂਰਾ ਕਰਨ ਲਈ ਇਜਲਾਸ ਬੁਲਾਇਆ। ਫਿਰ ਵੀ ਪਤਾ ਨਹੀਂ ਜੀ ਰਾਜਨੀਤੀ 'ਚ ਕਦੋਂ ਕੀ ਹੋ ਜਾਵੇ। ਸੋ ਦੇਖਦੇ ਹਾਂ ਜੀ ਦੋ ਰੋਜ਼ਾ ਇਜਲਾਸ ਕੀ ਰੰਗ ਦਿਖਾਉਂਦਾ। ਚੌਵੀ ਪੱਚੀ ਫਰਵਰੀ ਨੂੰ ਦੋ ਰੋਜ਼ਾ ਇਜਲਾਸ ਹੈ ਤੇ ਉਹ ਤੋਂ ਬਾਅਦ ਮਾਰਚ ਜਦੋਂ ਮਰਜ਼ੀ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਬਜਟ ਸੈਸ਼ਨ ਕਰਨਾ ਪੈਣਾ, ਉਹ ਵੀ ਹੋਣਾ।
ਹੂੰ ਜੀ। ਪਹਿਲਾ ਦਿਨ ਤਾਂ ਯੂਜੂਅਲੀ ਪਿੱਛੇ ਜੇ ਕੋਈ ਗੁਜ਼ਰ ਗਿਆ ਹੁੰਦਾ, ਉਹਨੂੰ ਸ਼ਰਧਾਂਜਲੀ ਦੇ ਵਿੱਚ ਮਾੜਾ ਜਿਹਾ ਲਾ ਕੇ ਹਾਜ਼ਰੀ ਤੇ ਫਿਰ ਉਹ ਚਲੇ ਜਾਂਦੇ ਹੁੰਦੇ ਆ। ਸੋ ਦੇਖੋ, ਅੜਤਾਲੀ ਘੰਟੇ ਟੋਟਲ ਆ ਤੇ ਇਹਨਾਂ ਨੇ ਤਾਂ ਕੰਮ ਮਸਾਂ ਹੀ ਅੱਠ ਘੰਟੇ ਕਰਨਾ ਹੋਣਾ, ਉਹ ਵੀ ਜ਼ਿਆਦਾ ਮੈਂ ਕਹੀ ਜਾਂਦਾ ਲੱਗਦਾ ਜੀ।